ਅਹਿਮਨਾਬਾਦ ਦਾ ਰਾਜਾ ਜਿਹੜਾ ਉਹਦਾ ਮੰਤਰੀ ਸੀ, ਉਹਦਾ ਨਾਂ ਸੀ ਮਲਕ ਭਾਗੋ। ਉਹਦੇ ਪਾਸ ਬੜਾ ਧਨ ਸੀ। ਇਹ ਸਾਰਾ ਧਨ ਪਾਪਾਂ ਦੀ ਕਮਾਈ ਦੇ ਨਾਲ ਇਕੱਠਾ ਕੀਤਾ ਹੋਇਆ ਹੈ। ਲੋਕਾਂ ਦੇ ਵਿੱਚ ਆਪਣਾ ਜਸ ਕਰਵਾਉਣ ਦੇ ਲਈ ਉਹਦੇ ਨਗਰ ਦੇ ਵਿੱਚ, ਉਸਨੇ ਆਪਣੇ ਨਗਰ ਦੇ ਵਿੱਚ ਬ੍ਰਹਮ ਭੋਜ ਕੀਤਾ ਹੈ। ਬ੍ਰਾਹਮਣ, ਖੱਤਰੀ, ਵੈਸ ਅਤੇ ਸ਼ੂਦਰ ਸਾਰਿਆਂ ਨੂੰ ਸੱਦਾ ਭੇਜਿਆ ਹੈ। ਉਸ ਖੱਤਰੀ ਦਾ ਇੱਕ ਬ੍ਰਾਹਮਣ ਸੇਵਕ ਨਗਰ ਦੇ ਵਿੱਚ ਫਿਰ ਕੇ ਤੇ ਸੱਦੇ ਦੇ ਰਿਹਾ ਹੈ। ਉਹ ਉੱਥੇ ਪਹੁੰਚ ਗਿਆ ਹੈ ਜਿੱਥੇ ਗੁਰੂ ਧੰਨ ਸ਼੍ਰੀ guru nanak dev ਮਹਾਰਾਜ ਜੀ ਬੈਠੇ ਹੋਏ ਨੇ। ਸਤਿਗੁਰੂ ਜੀ ਨੂੰ ਵੇਖ ਕੇ ਨਾ ਬ੍ਰਾਹਮਣ ਨੇ ਬਚਨ ਕੀਤੇ ਨੇ, ਕਹਿਣ ਲੱਗਾ, ਇੱਕ ਨਾਨਕ ਤਪਾ ਤੁਸੀਂ ਕਿੱਧਰ ਜਾ ਰਹੇ ਹੋ? ਤੁਹਾਨੂੰ ਸੱਦਾ ਦਿੱਤਾ ਜਾਂਦਾ ਏ ਕਿ ਤੁਸੀਂ ਭੋਜਨ ਛਕਣ ਵਾਸਤੇ ਆਇਓ। ਇਹ ਸੁਣ ਕੇ ਸਤਿਗੁਰੂ ਜੀ ਨੇ ਬਚਨ ਉਚਾਰੇ। ਸਤਿਗੁਰੂ ਕਹਿਣ ਲੱਗੇ।